ਕਾਰਨ ਸਾਨੂੰ ਅੱਜ ਤੱਕ ਨਹੀਂ ਸਮਝ ਆਇਆ ਵੀ ਰੇਡਾਂ ਇਹ ਪੈਂਦੀਆਂ ਕਿਉਂ ਨੇ। ਇਸ ਤੋਂ ਪਹਿਲਾਂ ਵੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਰੇਡਾਂ ਪੈ ਚੁੱਕੀਆਂ ਨੇ, ਜੇਲ੍ਹ ਜਾ ਕੇ ਆ ਚੁੱਕੇ ਨੇ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ, ਉਹ ਵੀ ਜੇਲ੍ਹ ਜਾ ਚੁੱਕੇ ਨੇ, ਉੱਥੇ ਵੀ ਰੇਡਾਂ ਪਈਆਂ ਨੇ। ਸਤਿੰਦਰ ਜੈਨ ਜੀ, ਉਹ ਵੀ ਅੰਦਰ ਜਾ ਚੁੱਕੇ ਨੇ, ਰੇਡਾਂ ਪਈਆਂ ਨੇ, ਪਰ ਨਿਕਲਿਆ ਕੀ ਆ? ਅੱਜ ਤੱਕ ਇੱਕ ਵੀ ਸਬੂਤ ਇਹਨਾਂ ਨੂੰ ਮਿਲਿਆ ਨਹੀਂਗਾ ਆਮ ਆਦਮੀ ਪਾਰਟੀ ਦੇ ਕੋਲੋਂ।
ਸੀਬੀਆਈ ਦੇ ਝੂਠੇ ਕੇਸ ਬਣਾ ਕੇ ਜੋ ਲੀਡਰ ਉਹਨਾਂ ਨੂੰ ਲੱਗਦਾ ਹੈ, ਉਹਦੇ ਤੇ ਹਮਲਾ ਕਰ ਦਿੰਦੇ ਆ। ਔਰ ਤੁਸੀਂ ਦੇਖੋਗੇ, ਆਮ ਆਦਮੀ ਪਾਰਟੀ ਛੋਟੀ ਜੀ ਪਾਰਟੀ ਹੈ, 10 ਸਾਲ ਪਹਿਲੇ ਬਣੀ ਪਾਰਟੀ ਹੈ। ਦਿੱਲੀ, ਪੰਜਾਬ 'ਚ ਇਹਨਾਂ ਦੀ ਸਰਕਾਰ ਹੈ। ਇਹਨਾਂ ਦੇ ਹਰ ਨੇਤਾ, ਹਰ ਬੜਾ ਨੇਤਾ ਜਿਹਦਾ ਜਿਹਦਾ ਕੋਈ ਸਮਾਜ ਤੇ, ਰਾਜਨੀਤੀ ਤੇ ਕੋਈ ਅਸਰ ਹੈਗਾ, ਉਹਨਾਂ ਤੇ ਇਹਨਾਂ ਨੇ ਅਟੈਕ ਕਰ ਕਰਕੇ, ਕੋਸ਼ਿਸ਼ ਕਰਕੇ ਅੰਦਰ ਪਾ ਰਹੇ ਨੇ।
ਇਲੈਕਟੋਰਲ ਬੌਂਡ ਦੇ ਵਿੱਚ ਈਵਨ ਫਾਈਨਾਂਸ ਮਿਨਿਸਟਰ ਤੇ FIR lodge ਹੋ ਗਈ, ਉਹਦੇ ਤੇ ਤਾਂ ਈਡੀ ਦੀ ਜਾਂਚ ਨਹੀਂ ਹੋਈ। ਠੀਕ ਹੈ, ਇਹਨਾਂ ਦੇ ਕਈ ਐਸੇ ਲੋਕ ਨੇ ਕਿਸਾਨ ਧਰਨੇ ਤੇ ਬੈਠੇ ਆ, ਕਿਉਂ ਕਿ ਲਖੀਮਪੁਰੀ ਦੇ ਵਿੱਚ ਸਾਨੂੰ ਇਨਸਾਫ ਮਿਲ ਜੇ, ਉਹਦੇ ਤੇ ਈਡੀ ਦੀ ਜਾਂਚ ਨਹੀਂ ਹੋਈ। ਕਈ ਐਸੇ ਐਸੇ ਕੇਸਿਸ ਨੇ ਜਿਹਦੇ ਵਿੱਚ ਹੀਨੀਅਸ ਆਫੈਂਸਿਸ ਹੋਏ ਨੇ, ਉਹਦੇ 'ਚ ਈਡੀ ਦੀ ਜਾਂਚ ਨਹੀਂ ਹੋਈ। ਈਡੀ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਲਈ ਬਣਾ ਰੱਖੀ ਹੈ। ਹੁਣ ਸਿਸੋਦੀਆ ਸਾਹਿਬ ਨਾਲ ਕਿਹੜਾ ਕੋਈ ਮਨੀ ਦਾ ਲੈਣ ਦੇਣ ਸੀਗਾ? ਕੇਜਰੀਵਾਲ ਸਾਹਿਬ ਨਾਲ ਕਿਹੜੀ ਮਨੀ ਦਾ ਲੈਣ ਦੇਣ ਸੀਗਾ? ਹੋਰਾਂ ਤੁਸੀਂ ਘਰਾਂ 'ਚ ਵੜ ਕੇ ਕਿਹੜਾ ਕੋਈ ਲੈਣ ਦੇਣ ਹੈ ਜੀ? ਇੱਕ ਬੰਦਾ ਇੱਕ ਬਿਜ਼ਨਸਮੈਨ ਹੈ, ਤੁਸੀਂ ਉਹਦੇ ਅਕੋਰਡਿੰਗ ਉਹਨੂੰ ਵਾਚ ਆਊਟ ਕਰੋ। ਠੀਕ ਹੈ, ਉਹਨੂੰ ਤੁਸੀਂ ਨੋਟਿਸ ਸਰਵ ਕਰੋ, ਉਹ ਅਪੀਅਰ ਹੋਊਗਾ। ਇੱਕ ਪ੍ਰੋਸੈਸ ਹੈ ਨਾ, ਇੱਕ ਪ੍ਰੋਸੈਸ ਹੈ ਡਿਪਾਰਟਮੈਂਟ ਦਾ ਕਿ ਤੁਸੀਂ ਉਹਨੂੰ ਨੋਟਿਸ ਸਰਵ ਕਰੋ, ਅਪੀਅਰ ਹੋਊਗਾ, ਆਪਣੀ ਸਟੇਟਮੈਂਟ ਲੈ ਕੇ ਆਊਗਾ, ਸਭ ਕੁਝ ਲੈ ਕੇ ਆਊਗਾ। ਜੇ ਤੁਹਾਨੂੰ ਕਿਸੇ ਨਾ ਕਿਸੇ ਪਾਸੇ ਕੋਈ ਲੂਪ ਲੱਗੇ ਤਾਂ ਹੀ ਆਉਂਗੇ ਨਾ, ਕਹੀਂ ਤੁਸੀਂ ਮੂੰਹ ਚੱਕ ਕੇ ਰੇਡਾਂ ਮਾਰਨੀ ਸ਼ੁਰੂ ਕਰ ਦੋਗੇ। It's a just and just misuse of the power.
Punjab ਦੇ ਆਪ ਸਰਕਾਰ ਦੇ ਸਾਂਸਦ ਸੰਜੀਵ ਅਰੋੜਾ ਦੇ ਘਰ ਦੇ ਵਿੱਚ ਈਡੀ ਨੇ ਮਾਰਿਆ ਛਾਪਾ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਹੈਂਪਟਨ ਹੋਮ ਦੇ ਵਿੱਚ ਜਿਹੜਾ ਕੀ ਹੈ ਉਹਨਾਂ ਦਾ ਘਰ ਹੈ, ਜਿੱਥੇ ਕਿ ਚੰਡੀਗੜ੍ਹ ਰੋਡ ਦੇ ਵਿੱਚ ਪੈਂਦਾ ਵਾ। ਇਹ ਤਸਵੀਰਾਂ ਨੇ ਈਡੀ ਦੀਆਂ ਜਿਹੜੀਆਂ ਗੱਡੀਆਂ ਜਿਹੜੀਆਂ ਉਹਨਾਂ ਦੇ ਘਰ ਅੱਜ ਘਰ ਦੇ ਵਿੱਚ ਪਹੁੰਚੀਆਂ ਤੇ ਈਡੀ ਨੇ ਜਿਹੜਾ ਕੀ ਹੈ ਆਮ ਆਦਮੀ ਪਾਰਟੀ ਦੇ ਸਾਂਸਦ ਸੰਜੀਵ ਅਰੋੜਾ ਦੇ ਘਰ ਵਿੱਚ ਛਾਪਾ ਮਾਰਿਆ ਹੈ। ਹੁਣ ਛਾਪੇ ਨੂੰ ਲੈ ਕੇ ਜਿਹੜਾ ਕੀ ਹੈ ਇਸ ਆਮ ਆਦਮੀ ਦੇ ਵਰਕਰ ਜਿਹੜੇ ਕੀ ਹੈ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਪੁੱਛਾਂਗੇ ਕੀ ਕਾਰਨ ਹੈ ਐਸਾ ਈਡੀ ਦਾ ਛਾਪਾ ਮਾਰਨ ਦਾ, ਕੀ ਐਸੇ ਵੱਡੇ ਵੱਡੇ ਕਾਰਨ ਹੋਏ ਨੇ। ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਇਹ ਈਡੀ ਦੀ ਰੇਡ ਪਈ ਹੈ, ਕੀ ਕਾਰਨ ਹੈ?
ਕਾਰਨ ਸਾਨੂੰ ਅੱਜ ਤੱਕ ਨਹੀਂ ਸਮਝ ਆਇਆ ਵੀ ਰੇਡਾਂ ਇਹ ਪੈਂਦੀਆਂ ਕਿਉਂ ਨੇ। ਇਸ ਤੋਂ ਪਹਿਲਾਂ ਵੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਰੇਡਾਂ ਪੈ ਚੁੱਕੀਆਂ ਨੇ, ਜੇਲ੍ਹ ਜਾ ਕੇ ਆ ਚੁੱਕੇ ਨੇ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ, ਉਹ ਵੀ ਜੇਲ੍ਹ ਜਾ ਚੁੱਕੇ ਨੇ, ਉੱਥੇ ਵੀ ਰੇਡਾਂ ਪਈਆਂ ਨੇ। ਸਤਿੰਦਰ ਜੈਨ ਜੀ, ਉਹ ਵੀ ਅੰਦਰ ਜਾ ਚੁੱਕੇ ਨੇ, ਰੇਡਾਂ ਪਈਆਂ ਨੇ, ਪਰ ਨਿਕਲਿਆ ਕੀ ਆ? ਅੱਜ ਤੱਕ ਇੱਕ ਵੀ ਸਬੂਤ ਇਹਨਾਂ ਨੂੰ ਮਿਲਿਆ ਨਹੀਂਗਾ ਆਮ ਆਦਮੀ ਪਾਰਟੀ ਦੇ ਕੋਲੋਂ, ਜਿਸ ਚੱਕਰ 'ਚ ਇਹ ਰੇਡਾਂ ਪਾਉਂਦੇ ਨੇ। ਵਾਰ-ਵਾਰ ਇਹ ਸਾਨੂੰ ਪਰੇਸ਼ਾਨ ਕਰ ਰਹੇ ਨੇ, ਵਾਰ-ਵਾਰ ਸਾਨੂੰ ਇਹ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ, ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਇਹਨਾਂ ਦਾ ਇੱਕੋ ਇੱਕੋ ਮਕਸਦ ਹੈਗਾ।
ਹਮੇਸ਼ਾ ਇਮਾਨਦਾਰੀ ਤੇ ਸੱਚਾਈ ਦੀ ਜਿੱਤ ਹੁੰਦੀ ਆ। ਅੱਜ ਸੰਜੀਵ ਅਰੋੜਾ ਜੀ ਦੇ ਉੱਪਰ ਜਿਹੜੀ ਰੇਡ ਪਈ ਹੈ, ਇਹ ਵੀ ਨਾਪਾਕ ਸਾਫ਼ ਹੋ ਕੇ ਬਾਹਰ ਆਉਣਗੇ। ਜਿਹੜਾ ਕਿ ਤੁਸੀਂ ਪਿਛਲਾ ਰਿਕਾਰਡ ਦੇਖਿਆ ਹੀ ਆ ਕਿ ਅੱਜ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਚਾਹੁੰਦੇ ਕੀ ਨੇ ਕਿ ਆਮ ਘਰਾਂ ਦੇ ਲੋਕ, ਆਮ ਆਦਮੀ ਦੇ ਲੋਕ ਤਰੱਕੀ ਨਾ ਕਰਨ, ਪੜ੍ਹ ਲਿਖ ਕੇ ਵੱਡੇ ਹੋ ਕੇ ਅਫਸਰ ਨਾ ਬਣਨ। ਇਹ ਚਾਹੁੰਦੇ ਨੇ ਜੇ ਪੜ੍ਹ ਲਿਖ ਕੇ ਅਫਸਰ ਬਣ ਜਾਣਗੇ, ਇਹਨਾਂ ਕੋਲ ਹਿਸਾਬ ਮੰਗ, ਸਾਡੇ ਕੋਲ ਹਿਸਾਬ ਮੰਗਣਗੇ। ਅੱਜ ਆਮ ਆਦਮੀ ਪਾਰਟੀ ਦੀ ਹਾਲਤ ਕਿਉਂ ਇਹ ਕਰ ਰਹੇ ਨੇ, ਵਾਰ-ਵਾਰ ED raid ਕਿਉਂ ਪਾ ਰਹੀ ਹੈ? ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇਹਨਾਂ ਕੋਲ ਹਿਸਾਬ ਮੰਗਦੇ ਨੇ। ਅੱਜ ਪੰਜਾਬ ਦਾ 8000 ਕਰੋੜ ਤੋਂ ਵੱਧ ਦਾ ਆਰਡੀਐਫ ਫੰਡ ਸਾਡਾ ਰੁਕਿਆ ਹੋਇਆ ਵਾ, ਜਿਹਦੇ ਨਾਲ ਸਾਡੇ ਵਿਕਾਸ ਦਾ ਕੰਮ ਕਾਫੀ ਰੁਕਿਆ ਹੋਇਆ ਵਾ। ਸੋ ਇਹ ਸਾਨੂੰ ਹਿਸਾਬ ਮੰਗਣਾ ਆ ਗਿਆ। ਇਹੀ ਇੱਕ ਵਜ੍ਹਾ ਹੈਗੀ ਹੈ ਕਿ ED ਜਿਹੜੀ ਹੈਗੀ ਹੈ ਵਾਰ-ਵਾਰ ਪਰੇਸ਼ਾਨ ਕਰ ਰਹੀ ਹੈ ਸਾਡੇ ਲੀਡਰਾਂ ਨੂੰ। ਹਾਂਜੀ।
ਸਰ, ਦੱਸਿਆ ਜਾ ਰਿਹਾ ਕਿ ਮਨੀ ਟ੍ਰਾਂਸਫਰ ਦਾ ਵੀ ਜਾਂ ਕੋਈ ਫਾਈਨੈਂਸਰ ਦਾ ਵੀ ਲੈਣ ਦੇਣ ਸੀਗਾ ਕੋਈ?
ਸਰ, ਅਜੇ ਤੱਕ ਤਾਂ ਸਾਡੇ ਕੋਲ ਧਿਆਨ ਵਿੱਚ ਇਹ ਗੱਲ ਆਈ ਨਹੀਂ ਗੀ। ਇਹਨਾਂ ਦੀ ਚੱਲ ਰਹੀ ਹੈ, ਇਨਕੁਆਇਰੀ ਕਰ ਰਹੇ ਨੇ ਇਹ, ਪਤਾ ਚੱਲ ਜਾਏਗਾ। ਜਿਸ ਤਰ੍ਹਾਂ ਕਿ ਸਾਡੇ ਲੀਡਰ ਬਾਕੀ ਨਾਪਾਕ ਸਾਫ਼ ਹੋ ਕੇ ਬਾਹਰ ਆਏ ਨੇ, ਸੰਜੀਵ ਅਰੋੜਾ ਜੀ ਵੀ ਇਸੇ ਤਰ੍ਹਾਂ ਹੀ ਨਾਪਾਕ ਸਾਫ਼ ਹੋ ਕੇ ਬਾਹਰ ਆਉਣਗੇ। ਹਾਂਜੀ।
ਕੋਈ ED ਦੇ ਅਧਿਕਾਰੀ ਨਾਲ ਗੱਲਬਾਤ ਹੋਈ, ਕੋਈ ਨੋਟਿਸ ਵਗੈਰਾ ਏਦਾਂ?
ਨਹੀਂ, ਅਜੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਇਸ ਤਾਂ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਪਤਾ ਚੱਲਿਆ ਸੀਗਾ ਇਸ ਤਰ੍ਹਾਂ ਕਿ ED raid ਪਈ ਆ, ਉਸ ਖਿਲਾਫ ਅਸੀਂ ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਸੀਬੀਆਈ ਦੇ ਝੂਠੇ ਕੇਸ ਬਣਾ ਕੇ ਜੋ ਲੀਡਰ ਉਹਨਾਂ ਨੂੰ ਲੱਗਦਾ ਹੈ, ਉਹਦੇ ਤੇ ਹਮਲਾ ਕਰ ਦਿੰਦੇ ਆ। ਔਰ ਤੁਸੀਂ ਦੇਖੋਗੇ, ਆਮ ਆਦਮੀ ਪਾਰਟੀ ਛੋਟੀ ਜਿਹੀ ਪਾਰਟੀ ਹੈ, 10 ਸਾਲ ਪਹਿਲੇ ਬਣੀ ਪਾਰਟੀ ਹੈ, ਦਿੱਲੀ ਪੰਜਾਬ 'ਚ ਇਹਨਾਂ ਦੀ ਸਰਕਾਰ ਹੈ। ਇਹਨਾਂ ਦੇ ਹਰ ਨੇਤਾ, ਹਰ ਬੜਾ ਨੇਤਾ ਜਿਹਦਾ ਜਿਹਦਾ ਕੋਈ ਸਮਾਜ ਤੇ ਰਾਜਨੀਤੀ ਤੇ ਕੋਈ ਅਸਰ ਹੈਗਾ, ਉਹਨਾਂ ਤੇ ਇਹਨਾਂ ਨੇ ਅਟੈਕ ਕਰ ਕਰਕੇ, ਕੋਸ਼ਿਸ਼ ਕਰਕੇ ਅੰਦਰ ਪਾ ਰਹੇ ਨੇ। ਇਹਨਾਂ ਨੇ PMLA ਕਾਨੂੰਨ ਫੜ ਲਿਆ ਜੀ, ਉਹਨੂੰ ਇੱਕ ਜ਼ਾਲਿਮ ਕਾਨੂੰਨ ਬਣਾ ਲਿਆ, ਉਹਦੇ ਵਿੱਚ ਇਦਾਂ ਦੇ ਸੈਕਸ਼ਨ ਪਾ ਲਏ ਕਿ ਆਸਾਨੀ ਨਾਲ ਜ਼ਮਾਨਤ ਨਾ ਮਿਲੇ, ਉਹਦੇ ਹਿਸਾਬ ਨਾਲ ਕਰ ਦਿੰਦੇ ਆ ਜੀ ਕਿਸੇ ਨੂੰ ਵੀ ਫੜ ਕੇ। ਇੱਥੇ ਵੀ ED ਦਾ ਕੇਸ ਕਿਉਂ ਕਰ ਰਹੇ ਨੇ? ED ਕਿਉਂ ਆਈ ਹੈ? ਕਿਉਂਕਿ PMLA ਦੇ ਵਿੱਚ ਜੇ ਕਿਸੇ ਨੂੰ ਅੰਦਰ ਕਰਨਾ, ਉਹਨਾਂ ਨੇ PMLA ਕਾਨੂੰਨ ਬਣਾਇਆ ਸੀ ਜੀ ਇਹਨਾਂ ਨੇ, ਜੋ ਡਰੱਗਸ ਦਾ ਕੰਮ ਕਰਦੇ ਸੀਗੇ ਜਾਂ ਜੋ ਆਤੰਕਵਾਦੀ ਸੀਗੇ, ਉਹਨਾਂ ਦੇ ਪੈਸੇ ਨੂੰ ਕੰਟਰੋਲ ਕਰਨ ਵਾਸਤੇ ਕਿ ਪੈਸੇ ਦੀ ਲੇਵੀ ਦੇਵੀ ਦੇ ਕੰਟਰੋਲ ਕਰ ਸਕੀਏ, ਉਹਦੇ ਕਰਕੇ ਇੰਨਾ ਤਗੜਾ ਕਾਨੂੰਨ ਬਣਾਇਆ ਸੀ, ਇੰਨਾ ਸਖਤ ਕਾਨੂੰਨ ਬਣਾਇਆ ਸੀ ਕਿ ਜਿਹਦੇ ਵਿੱਚ ਕਿਸੇ ਨੂੰ ਜੇਲ੍ਹ ਨਾ ਮਿਲੇ। ਇਹ ਲੋਕੀ ਜਨਰਲ ਪਬਲਿਕ ਦੇ ਵਿੱਚ ਲੋਕਾਂ ਤੇ ਹੀ ਇਹ ਕੇਸ PMLA ਦਾ ਬਣਾ ਕੇ ਅੰਦਰ ਪਾਈ ਜਾ ਰਹੇ ਨੇ। ਤੁਸੀਂ ਦੇਖੋ, ਹੁਣ ਸੰਜੀਵ ਅਰੋੜਾ ਜੀ ਨੂੰ ਸਾਰੀ ਦੁਨੀਆ ਜਾਣਦੀ ਹੈ। ਇਹਦੇ ਸਾਰੇ ਲੋਕੀ ਸਮਾਜ ਦੇ ਕਿੰਨੇ ਕੰਮ ਕਰਦੇ ਨੇ। ਤੁਸੀਂ ਜਾ ਕੇ ਦੇਖੋ ਸਿਵਲ ਹਸਪੀਟਲ ਦੇ ਵਿੱਚ ਕਿੰਨਾ ਆਪਣੀ ਜੇਬ ਤੋਂ ਸਿਵਲ ਹਸਪੀਟਲ ਦਾ ਕੰਮ ਕਰਾ ਰਹੇ ਨੇ। ਤੇ ਇਦਾਂ ਦੇ ਲੋਕ ਜੋ ਬਿਜ਼ਨਸਮੈਨ ਨੇ, ਹੋਰ ਨੇ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਆਮ ਆਦਮੀ ਦਾ ਕੰਮ ਕਰਦੇ ਨੇ, ਉਹਨਾਂ ਤੇ ਇੰਨਾ ਕੁ ਇਹ ਜ਼ੁਲਮ ਬਹੁਤ ਨਾਜਾਇਜ਼ ਹੈ ਜੀ। ਸਾਰੀ ਪੰਜਾਬ ਦੀ ਜਨਤਾ, ਲੁਧਿਆਣੇ ਦੀ ਜਨਤਾ, ਆਮ ਆਦਮੀ ਪਾਰਟੀ ਵਾਲੇ ਸਾਰੇ ਇਸ ਚੀਜ਼ ਦੇ ਖਿਲਾਫ ਹੈ।
ਦੱਸਿਆ ਜਾ ਰਿਹਾ ਕਿ ਇੱਥੇ ਇੰਡਸਟਰੀ ਬਣੀ ਸੀ, ਜਿਹੜੀ ਕਲੋਨੀ ਕੱਟੀ ਗਈ ਹੈ।
ਇਹ ਤਾਂ ਦੇਖੋ ਜੀ, ਗੱਲ ਇਹ ਹੈ ਕਿ ਇਹਨਾਂ ਨੇ ਕੁਛ ਨਾ ਕੁਛ ਤਾਂ ਕਹਿ ਹੀ ਦੇਣਾ ਜੀ। ਇਹ ਤਾਂ ਜੀ <clears throat> ਮੇਮਨੇ ਔਰ ਭੇਵੜੇ ਵਾਲੀ ਗੱਲ ਹੈ ਜੀ, ਤੂੰ ਗਾਲੀ ਨਹੀਂ ਦਿੱਤੀ, ਤੇਰੇ ਬਾਪ ਨੇ ਗਾਲੀ ਦੀ ਹੋਣੀ ਹੈ ਜੀ। ਇਹ ਤਾਂ ਉਹਨਾਂ ਨੇ ਇੱਕ ਸੁਲਝਣਾ, ਇੱਕ ਜੇ ਇਦਾਂ ਦੀ ਗੱਲ ਸੀ, ਇਦਾਂ ਦੀ ਗੱਲ ਤੇ ਇਨਵੈਸਟੀਗੇਟ ਜਨਰਲ ਕਰ ਲੈਣਾ ਚਾਹੀਦਾ ਸੀ। ਇਦਾਂ ਦਾ ਕੀ ਮਤਲਬ ਹੈ ਤੁਸੀਂ ਰੇਡ, ਔਰ ED ਨੇ ਕਿਉਂ ਰੇਡ ਕੀਤੀ ਜੀ? ਜਿਸ ਏਜੰਸੀ ਨੇ ਮਾਲੀਆ ਲਾਇਸੈਂਸ ਦੇਣਾ ਸੀ, ਉਹ ਏਜੰਸੀ ਕਰ ਲੈਂਦੀ।
ED ਨੂੰ ਵਿੱਚ ਨੂੰ ਲਾ ਕੇ ਕਰਨ ਦੀ ਕੀ ਲੋੜ ਹੈ? ਇਹ ਤਾਂ ਸਾਫ਼ ਜ਼ਾਹਿਰ ਹੈ ਜੀ, ਇਹ ਜ਼ੁਲਮ ਹੈਗਾ। ਇਹ ਜੋ ਵੀ ਇੱਥੇ ਮੰਨ ਲਿਆ ਜੀ, ਇਹ ਸੰਜੀਵ ਅਰੋੜਾ ਜੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਲਈ ਕੰਮ ਕਰਦੇ ਨੇ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਇਸ ਕਰਕੇ ਇਹਨਾਂ ਤੇ ਜ਼ੁਲਮ ਹੋਇਆ ਜੀ।
ਇੱਕ ਸੰਜੀਵ ਦਾ ਬਿਆਨ ਵੀ ਆਇਆ, ਕਹਿੰਦੇ ਕਿ ਮੋਦੀ ਨੇ ਤੋਤਾ ਮੈਨਾ ਛੱਡੇ ਆ ਉਹਨੇ।
ਆ ਬਿਲਕੁਲ ਜੀ, ਇਹ ਤਾਂ ਆਪਾਂ ਥੋੜੀ ਕਹਿ ਰਹੇ ਨੇ, ਇਹ ਤਾਂ ਕੋਰਟਾਂ ਕਹਿ ਰਹੀਆਂ ਨੇ। ਕੋਰਟ ਨੇ ਹਰ ਕੇਸ ਦੇ ਵਿੱਚ ਲਤਾੜ ਪਈ ਹੈ ਜੀ ਇਹਨਾਂ ਨੂੰ, ਲਗਾਤਾਰ ਲਤਾੜ ਕਰ ਰਹੇ ਨੇ ਜੀ। ਕਿਸੇ ਵੀ ਇੱਕ ਕੇਸ ਦੇ ਵਿੱਚ ਤੁਸੀਂ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਕਿਸੇ ਦਾ ਵੀ ਕੇਸ ਦੇਖ ਲਓ, ਚਾਰਜ ਸ਼ੀਟ ਪੇਸ਼ ਹੀ ਨਹੀਂ ਕਰ ਰਹੇ। ਤੇ ਕਿੰਨੀ ਰੇਡਾਂ ਪਈਆਂ ਹੋਣੀਆਂ ਤੁਹਾਨੂੰ ਪਤਾ ਜੀ? 1000 ਰੇਡ ED ਦੀ ਰੇਡ ਪੈ ਗਈ ਹੋਣੀ ਜੀ। 500 ED ਦੇ ਅਫਸਰ ਲੱਗੇ ਹੋਏ ਨੇ ਜੀ, ਜੋ ਦਿੱਲੀ ਦਾ ਇਹਨਾਂ ਨੇ ਝੂਠਾ ਸ਼ਰਾਬਬੰਦੀ ਦਾ ਕੇਸ ਬਣਾਇਆ ਸੀ ਸ਼ਰਾਬ ਦਾ, ਉਸ ਕੇਸ ਦੇ ਵਿੱਚ ਇੰਨੇ ਬੰਦੇ ਲਾ ਕੇ ਵੀ ਇਹਨਾਂ ਨੂੰ 5 ਰੁਪਏ ਨਹੀਂ ਮਿਲੇ ਕਦੇ ਅੱਜ ਤੱਕ, ਕੁਝ ਵੀ ਪੇਸ਼ ਨਹੀਂ ਕਰ ਪਾਏ। ਬਸ ਕਿਉਂਕਿ ਕਾਨੂੰਨ ਦੇ ਵਿੱਚ ਜ਼ਮਾਨਤ ਨਹੀਂ ਮਿਲ ਸਕਦੀ ਤੇ ਬਈ ਕੇਸ ਨੂੰ ਉਲਝਾ ਕੇ ਰੱਖਣਾ ਹੈ ਤਾਂ ਕਿ ਇਹਨਾਂ ਨੂੰ ਜ਼ਮਾਨਤ ਨਾ ਮਿਲੇ। ਇਸੇ ਚੱਕਰ 'ਚ ਇੱਥੇ ਵੀ ਤੁਸੀਂ ਦੇਖੋਗੇ ਹਰ ਵਿਰੋਧੀ ਤੇ, ਇਹ ਕੋਈ ਹੋਰ ਕੇਸ ਨਹੀਂ ਬਣਦੇ, ਇਹ PMLA ਦਾ, ED ਦਾ ਕੇਸ ਬਣਦੇ। ਇਹ ਗਲਤ ਹੈ ਜੀ। ਇਹ ਜਿੰਨਾ ਵੀ ਇਹ ਤਾਨਾਸ਼ਾਹੀ ਕਰਨਗੇ, ਇਹ ਲੋਕੀ ਦੇਖ ਰਹੇ ਨੇ। ਇਹ ਪਹਿਲੇ ਹੀ ਇਹਨਾਂ ਨੂੰ ਇਹ <clears throat> ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਬੜਾ ਨੁਕਸਾਨ ਹੋਇਆ BJP ਨੂੰ। ਅੱਗੇ ਆਣੇ ਵਾਲੇ ਨੂੰ ਇਹਦੇ ਹਰਿਆਣੇ 'ਚ ਹਾਰ ਰਹੇ ਨੇ, ਇਹ ਅੱਗੇ ਵੀ ਤੁਸੀਂ ਦੇਖੋ ਦਿੱਲੀ ਹਾਰਨਗੇ, ਮਹਾਰਾਸ਼ਟਰ, ਝਾਰਖੰਡ, ਇਹਨਾਂ ਦੀ ਸਰਕਾਰ ਟਿਕਣੀ ਨਹੀਂ ਹੈ। ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ, ਲੋਕੀ ਤਾਨਾਸ਼ਾਹੀ ਇੰਡੀਆ ਦੇ ਲੋਕ ਬਰਦਾਸ਼ਤ ਨਹੀਂ ਕਰਦੇ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਪਿੱਛੇ ਧਕੇਲਿਆ ਜਾ ਰਿਹਾ?
ਬਿਲਕੁਲ ਜੀ, ਇਹ ਦਬਾਉਣ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਡਰ ਇਸ ਤੋਂ ਲੱਗਦਾ ਜੀ। ਸਾਡੀ ਦੇਖੋ ਜੀ, ਕਿੰਨੇ ਦੋ ਸਟੇਟਾਂ ਦੇ ਵਿੱਚ, ਛੋਟੇ ਸਟੇਟਾਂ ਦੇ ਵਿੱਚ ਸਾਡੀ ਸਰਕਾਰ ਹੈ, ਫਿਰ ਵੀ ਇਹਨਾਂ ਨੂੰ ਡਰ ਲੱਗਦਾ। ਡਰ ਇਸ ਕਰਕੇ ਲੱਗਦਾ ਕਿਉਂਕਿ ਪੂਰੇ ਇੰਡੀਆ ਦੇ ਲੋਕ ਇਹ ਦੇਖ ਰਹੇ ਨੇ ਕਿ ਆਮ ਆਦਮੀ ਪਾਰਟੀ ਕਦੋਂ ਅੱਗੇ ਵਧੂਗੀ। BJP ਨੂੰ ਲੱਗਦਾ ਕਿ ਬਾਕੀ ਪਾਰਟੀਆਂ ਨੂੰ ਤਾਂ ਆਪਾਂ ਸਾਂਭ ਸਕਦੇ ਹਾਂ, ਉਹਨਾਂ ਤੇ ਵੀ ਜ਼ੁਲਮ ਕਰਦੇ ਆ, ਬਟ ਓਨੇ ਨਹੀਂ ਕਰਦੇ। ਆਮ ਆਦਮੀ ਪਾਰਟੀ ਦਾ ਦੇਖੋ ਨੰਬਰ 1 ਲੀਡਰ, ਨੰਬਰ 2, ਨੰਬਰ 3, ਨੰਬਰ 4, ਨੰਬਰ 5, ਨੰਬਰ 6। ਤੁਸੀਂ 50ਵੇਂ 100ਵੇਂ ਨੰਬਰ ਤੇ ਵੀ ਜਾਓਗੇ, ਕੋਈ ਨਾ ਕੋਈ ਕੇਸ ਚੱਲਦਾ ਮਿਲੂਗਾ ਤੁਹਾਨੂੰ, ਕੁਛ ਨਾ ਕੁਛ ਇਨਕੁਆਇਰੀ ਉਹਨਾਂ ਨੇ ਬਿਠਾ ਰੱਖੀ ਹੋਣੀ। 250 ਕੇਸ ਹੈਗੇ ਜੀ MLA, ਕਿੱਥੇ 62 MLA ਨੇ, 250 ਕੇਸ ਬਣਾਏ ਹੋਏ ਨੇ ਇਹਨਾਂ ਨੇ। ਹਰ ਕੇਸ ਦੇ ਵਿੱਚ ਕੋਰਟ ਦੇ ਵਿੱਚ ਬਰੀ ਹੁੰਦੇ ਆ, ਕੋਰਟ ਉਹਨਾਂ ਨੂੰ ਫਟਕਾਰ ਲਾਉਂਦੀ ਹੈ, ਬਟ ਇਹਨਾਂ ਤੇ ਜੂੰ ਨਹੀਂ ਰੇਂਗਦੀ ਜੀ। ਇਹਨਾਂ ਦੀ ਸੋਚ ਜੋ ਹੈ ਨਾ ਜੀ, ਬਿਲਕੁਲ ਗੰਦੀ ਸੋਚ ਹੈ, ਇਹਨਾਂ ਤੇ ਕੋਈ ਅਸਰ ਨਹੀਂ ਪੈਂਦਾ। ਤੇ ਇਹ ਅਸਰ ਤਾਂ ਇਹਨਾਂ ਤੇ ਤਾਂ ਹੀ ਪੈਣਾ ਜੀ ਜਦੋਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਰਾਹੀਂ ਜੁੱਤੇ ਮਾਰਨੇ।
ਠੀਕ ਹੈ, ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਕੀ ਹੈ ਜੀ? ਦਬਾਅ ਸਾਡੇ ਤੇ ਇਹਨਾਂ ਨੇ ਬਣਾਇਆ ਜੀ, ਰਣਨੀਤੀ ਤਾਂ ਇਹਨਾਂ ਨੇ ਬਣਾਈ ਹੈ ਜੀ। ਇਹ ਆਪਾਂ ਤਾਂ ਇਹਦਾ ਸਾਹਮਣਾ ਕਰਾਂਗੇ। ਆਪਾਂ ਲੋਕਾਂ ਦੇ ਕੰਮ ਛੱਡ ਕੇ ਸਾਨੂੰ ਅੱਜ ਆ ਕੇ ਇਹ ਕੰਮ ਕਰਨਾ ਪੈ ਰਿਹਾ ਜੀ, ਇਹ ਤਾਂ ਗਲਤ ਗੱਲ ਹੈ ਨਾ ਜੀ। ਹੁਣ ਜਦੋਂ ਇਹ ਆਮ ਆਦਮੀ ਪਾਰਟੀ ਦੇ ਕਿਸੇ ਨੇਤਾ ਤੇ ਇਹ ਕਰਨਗੇ, ਆਪਾਂ ਸਾਰੇ ਪੜ੍ਹੇ ਲਿਖੇ ਲੋਕ ਆਪਣਾ ਆਪਣਾ ਕੰਮ ਧੰਦਾ ਛੱਡ ਕੇ ਇੱਥੇ ਆ ਕੇ ਵਿਰੋਧ ਕਰਨ ਬੈਠੇ ਹਾਂ ਜੀ। ਨਹੀਂ ਤਾਂ ਮੈਂ ਡਾਕਟਰ ਹਾਂ ਜੀ, ਮੈਂ ਮਰੀਜ਼ ਛੱਡ ਕੇ ਆਇਆ ਜੀ, ਮੈਂ ਮਰੀਜ਼ਾਂ ਦੀ ਸੇਵਾ ਕਰਦਾ। CA ਸਾਹਿਬ ਨੇ, ਇਹ ਸਾਰੇ ਵੱਡੇ ਵੱਡੇ ਲਾਇਰ ਸਾਹਿਬ ਨੇ ਜੀ।
ਤੇ ਤੁਸੀਂ ਇਹ ਦੇਖੋ, ਇਹ ਗਲਤ ਗੱਲ ਹੈ। ਲੋਕਾਂ ਤੇ ਇੰਨੇ ਜ਼ੁਲਮ ਕਰਨੇ ਠੀਕ ਨਹੀਂ ਹੁੰਦੇ। ਥੋੜਾ ਦੇਸ਼ ਦਾ ਵੀ ਸੋਚਣਾ ਚਾਹੀਦਾ, ਲੋਕਤੰਤਰ ਦਾ ਸੋਚਣਾ ਚਾਹੀਦਾ, ਸੰਵਿਧਾਨ ਦਾ ਸੋਚਣਾ ਚਾਹੀਦਾ ਜੀ।
ਇਸ ਤੋਂ ਪੂਰਵ ਮੰਤਰੀ ਜਿਹੜੇ ਕੀ ਨੇ ਆਸ਼ੂ ਦੇ ਵੀ ED raid ਕੀਤੀ ਗਈ ਹੈ ਤੇ ਉਸ ਨੂੰ ਲੈ ਕੇ ਜਿਹੜੇ ਕੀ ਹੈ ਲਗਾਤਾਰ ਜਿਹੜੇ ਕਿ ਈਡੀ ਰੇਡਾਂ ਕੀਤੀ ਜਾ ਰਹੀਆਂ, ਕਿਸ ਕਿਸ ਦਾ ਜ਼ਿੰਮੇਦਾਰ ਠਹਿਰਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਜਿਸ ਕੇਸ ਦੇ ਵਿੱਚ ਜੋ ਮੰਨ ਲਿਆ ਇਨਕਮ ਟੈਕਸ ਦਾ ਕੇਸ ਹੈ ਕਿਸੇ ਤੇ, ਕਿ ਤੁਸੀਂ ਕਹਿੰਦੇ ਹੋ ਕਿ ਬਈ ਇਨਕਮ ਟੈਕਸ ਇਹਨੇ ਪੂਰਾ ਨਹੀਂ ਦਿੱਤਾ, ਤੁਸੀਂ ਇਨਕਮ ਟੈਕਸ ਦੇ ਐਕਟ ਦੇ ਵਿੱਚ ਕੇਸ ਕਰ ਲਓ। ਤੁਸੀਂ ਉਹਨੂੰ ਈਡੀ ਦਾ ਕੇਸ ਬਣਾਉਣ ਦੀ ਕੀ ਲੋੜ ਹੈ? ਮੰਨ ਲਿਆ ਤੁਸੀਂ ਕੁਝ ਮਸ਼ੀਨ ਖਰੀਦੀ ਹੈ, ਤੁਸੀਂ ਕੋਈ ਫੈਕਟਰੀ ਲਾਈ ਆ, ਵੀ ਤੁਹਾਨੂੰ ਲੱਗਦਾ ਕੁਝ ਹਿਸਾਬ 'ਚ ਗੜਬੜ ਹੈ, ਕੋਈ ਖਰੀਦ ਵੇਚ 'ਚ ਗੜਬੜ ਹੈ, ਤੁਸੀਂ ਸੇਲ ਟੈਕਸ ਦਾ ਕੇਸ ਕਰੋਗੇ, ਐਕਸਾਈਜ਼ ਦਾ, ਤੁਸੀਂ ਜੀਐਸਟੀ ਅਫਸਰ ਦੇਖੂਗਾ ਉਹਨੂੰ। ਉਹ ਸਾਰੇ ਕੇਸਾਂ ਦੇ ਵਿੱਚ ਈਡੀ ਨੂੰ ਇਨਵੋਲਵ ਕਰਨਾ ਤੇ ਪੀਐਮਐਲਏ ਲਾਣਾ, ਇਹ ਤਾਂ ਗਲਤ ਗੱਲ ਹੈ ਜੀ।
ਤੇ ਬਾਕੀ ਏਜੰਸੀਆਂ ਫਿਰ?
ਆ ਬਾਕੀ ਏਜੰਸੀਆਂ ਨੂੰ ਐਕਸ਼ਨ ਕਰਨਾ ਚਾਹੀਦਾ ਜੇ ਤੁਹਾਨੂੰ ਲੱਗਦਾ ਕਿ ਕੋਈ ਗੱਲ ਗਲਤ ਹੈ। ਤੇ ਇਹਦੇ ਵਿੱਚ ਦੇਖੋ ਜੀ, ਜੀਐਸਟੀ ਦਾ ਮੰਨ ਲਿਆ ਕੋਈ ਅਫਸਰ ਹੈ, ਉਹ ਇਨਵੈਸਟੀਗੇਟ ਕਰ ਲੇ ਜੇ ਉਹਨੂੰ ਲੱਗਦਾ ਹੈ ਕਿ ਭਈ ਇਨਵੈਸਟੀਗੇਟ ਕਰ ਲੇ, ਉਹ ਇਨਕੁਆਇਰੀ ਕਰ ਲੇ। ਉਹਨਾਂ ਦੇ ਵਿੱਚ ਇੰਨੀ ਸਖਤਾਈ ਨਹੀਂ ਹੈ, ਬੰਦਾ ਜਵਾਬ ਦੇ ਸਕਦਾ, ਉਹਨੂੰ ਮੌਕਾ ਮਿਲਦਾ ਕਿ ਜਵਾਬ ਦੇ ਦੇਵੇ। ਇਨਕਮ ਟੈਕਸ ਦਾ, ਸੇਲ ਟੈਕਸ ਦਾ, ਐਕਸਾਈਜ਼ ਦਾ ਸਾਰਾ ਉਹ ਜਵਾਬ ਦੇ ਸਕਦੇ। ਇਹਦੇ ਵਿੱਚ ਇਹਨਾਂ ਨੇ ਪੀਐਮਐਲਏ ਲਾਗੂ ਕਰਕੇ ਜਵਾਬ ਕੁਝ ਨਹੀਂ, ਫੜ ਕੇ ਅੰਦਰ ਕਰਨ ਦੀ ਇਹਨਾਂ ਦੀ ਸਾਜ਼ਿਸ਼ ਹੁੰਦੀ ਹੈ ਜੀ।
ਤੇ ਹੁਣ ਧਰਨਾ ਪ੍ਰਦਰਸ਼ਨ ਕਿੰਨੀ ਦੇਰ ਤੱਕ ਚੱਲੇਗਾ?
ਆਪਾਂ ਕਰਾਂਗੇ, ਆਪਾਂ ਸਾਥ ਦੇਵਾਂਗੇ ਜੀ, ਜਦੋਂ ਤੱਕ ਇਹਨਾਂ ਦਾ ਜ਼ੁਲਮ ਚੱਲੂਗਾ ਬੀਜੇਪੀ ਦਾ, ਆਪਾਂ ਬੀਜੇਪੀ ਦੇ ਖਿਲਾਫ ਲੱਗੇ ਰਵਾਂਗੇ ਜੀ। ਇਹ ਜ਼ੁਲਮ ਆਪਾਂ ਬਰਦਾਸ਼ਤ ਨਹੀਂ ਕਰਨਾ।
ਠੀਕ ਹੈ, ਤੇ ਬਿਲਕੁਲ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਵਰਕਰ ਇੱਥੇ ਮੌਜੂਦ ਨੇ, ਜਿਹੜੇ ਕਿ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਈਡੀ। ਹਾਲਾਂਕਿ ਸਾਂਸਦ, ਆਮ ਆਦਮੀ ਪਾਰਟੀ ਦੇ ਸਾਂਸਦ ਜਿਹੜੇ ਸੀਗੇ ਸੰਜੀਵ ਅਰੋੜਾ ਦੇ ਘਰ ਜਿਹੜੇ ਕਿ ਛਾਪਾਮਾਰੀ ਈਡੀ ਦੇ। ਤੇ ਹੁਣ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਵਕੀਲ ਸਾਹਿਬ, ਕੀ ਕਾਰਨ ਹੋ ਗਿਆ ਐਸਾ ਈਡੀ ਦਾ ਇੱਕਦਮ ਛਾਪਾ ਮਾਰਨਾ, ਨਾ ਕੋਈ ਦੱਸਿਆ ਨਾ ਕੋਈ ਲੈਣ ਦੇ?
ਸਿਆਣੇ ਕਹਿੰਦੇ ਆ, ਕਹਿੰਦੇ ਵੀ ਜਿਹੜਾ ਨਾਕਾਬਲ ਬੰਦਾ ਹੁੰਦਾ ਨਾ ਜੀ, ਉਹ ਮੁਕਾਬਲਾ ਨਹੀਂ ਕਰਦਾ, ਉਹ ਕਹਿੰਦਾ ਸਾਹਮਣੇ ਦੁਸ਼ਮਣ ਨੂੰ ਖਤਮ ਹੀ ਕਰ ਦਿਓ। ਜਿਹੜੇ ਲੋਕ ਦੇਸ਼ ਨੂੰ ਜਾਗਰੂਕ ਕਰ ਰਹੇ ਨੇ, ਜਿਹੜੇ ਲੋਕ ਦੇਸ਼ ਨੂੰ ਜਗਾ ਰਹੇ ਨੇ, ਜਿਹੜੇ ਰਾਈਟ ਪ੍ਰੋਟੈਕਟ ਕਰ ਰਹੇ ਨੇ, ਰਾਈਟ ਲੋਕਾਂ ਨੂੰ ਦੱਸ ਰਹੇ ਨੇ, ਤੁਸੀਂ ਬਸ ਉਹਨਾਂ ਦੇ ਘਰੇ ਹੀ ਰੇਡਾਂ ਮਾਰ ਰਹੇ ਹੋ। ਤੁਸੀਂ ਮੇਰਾ ਬੈਨਰ ਪੜ੍ਹਿਆ ਹੋਣਾ, ਇਲੈਕਟ੍ਰੋਨਿਕ ਬੌਂਡ ਦੀ ਜਾਂਚ ਕਰੋ, ਹੈ ਨਾ? ਇੱਧਰ ਈਡੀ ਨਹੀਂ ਬਣਦੀ। ਤੁਸੀਂ ਜਰਨਲਿਸਟ ਹੋ, ਤੁਸੀਂ ਤੇ ਇੱਕ ਤੀਜਾ ਸਤੰਭ ਹੋ ਇਸ ਦੇਸ਼ ਦਾ, ਠੀਕ ਹੈ, ਡੈਮੋਕ੍ਰੇਸੀ ਦਾ ਤੁਸੀਂ ਲੋਕ ਪਾਰਟ ਹੋ। ਅਸੀਂ ਵੀ ਉਸੇ ਨੂੰ ਜਾਗਰੂਕ ਕਰ ਰਹੇ ਹਾਂ। ਇਲੈਕਟ੍ਰੋਨ ਬੌਂਡ ਦੇ ਵਿੱਚ ਈਵਨ ਫਾਈਨਾਂਸ ਮਿਨਿਸਟਰ ਤੇ ਐਫਆਈਆਰ ਲੌਜ ਹੋ ਗਈ, ਉਹਦੇ ਤੇ ਤਾਂ ਈਡੀ ਦੀ ਜਾਂਚ ਨਹੀਂ ਹੋਈ, ਠੀਕ ਹੈ। ਇਹਨਾਂ ਦੇ ਕਈ ਐਸੇ ਲੋਕ ਨੇ ਕਿਸਾਨ ਧਰਨੇ ਤੇ ਬੈਠੇ ਆ, ਕਿਉਂ ਕਿ ਲਖੀਮਪੁਰੀ ਦੇ ਵਿੱਚ ਸਾਨੂੰ ਇਨਸਾਫ ਮਿਲ ਜੇ, ਉਹਦੇ ਤੇ ਈਡੀ ਦੀ ਜਾਂਚ ਨਹੀਂ ਹੋਈ। ਕਈ ਐਸੇ ਐਸੇ ਕੇਸਿਸ ਨੇ ਜਿਹਦੇ ਵਿੱਚ ਹੀਨੀਅਸ ਆਫੈਂਸਿਸ ਹੋਏ ਨੇ, ਉਹਦੇ 'ਚ ਈਡੀ ਦੀ ਜਾਂਚ ਨਹੀਂ ਹੋਈ। ਈਡੀ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਲਈ ਬਣਾ ਰੱਖੀ ਹੈ ਕਿ ਤਾਂ ਜੋ ਆਮ ਆਦਮੀ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜੋ ਕਿ ਕੇਜਰੀਵਾਲ ਦੇ ਸੋਚ ਤੇ ਚੱਲਦੀ ਹੈ ਤੇ ਦੂਸਰਾ ਜਿਹੜੀ ਮੋਦੀ ਨਾਲ ਬਰਾਬਰ ਦੀ ਟੱਕਰ ਲੈ ਰਹੀ ਹੈ।
ਇਸ ਤੋਂ ਇਲਾਵਾ ਕਿੱਥੇ ਹੈ? ਤੁਸੀਂ ਦੇਖੋ, ਜਿਵੇਂ ਸਾਡੇ ਲੋਕ ਸਭਾ ਇੰਚਾਰਜ ਦੀਪਕ ਜੀ ਨੇ ਗੱਲ ਕਹੀ ਕਿ ਐਟਲੀਸਟ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਤੋਤਾ ਮੈਨਾ, ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਏਜੰਸੀ, ਜਾਂਚ ਏਜੰਸੀ ਜਿਹੜੀ ਕਿ ਫੈਡਰਲ ਸਿਸਟਮ ਦੇ ਨਾਲ ਕੰਮ ਕਰਦੀ ਹੈ, ਉਹ ਇੱਕ ਪ੍ਰੈਸ਼ਰ 'ਚ ਕੰਮ ਕਰ ਰਹੀ ਹੈ। ਉਹਨੂੰ ਤੋਤਾ ਮੈਨਾ ਦੀ ਡੈਫੀਨੇਸ਼ਨ ਦਿੱਤੀ ਗਈ ਕਿ ਤੁਸੀਂ ਉਹ ਚੀਜ਼ ਨਾ ਬੋਲੋ, ਰਟ ਰਟਾਇਆ ਸਟੇਟਮੈਂਟ ਲੈ ਕੇ ਤੁਸੀਂ ਕੋਰਟਾਂ ਦੇ ਵਿੱਚ ਆਏ, ਦੱਸੋ ਕੱਢਿਆ ਕੀ ਹੈ। ਈਵਨ ਚਾਰਜ ਸ਼ੀਟਾਂ ਤੁਹਾਡੇ ਤੋਂ ਫਾਈਲ ਨਹੀਂ ਹੋ ਰਹੀ, FIR ਤੁਸੀਂ ਲੌਂਚ ਕਰ ਕਰਕੇ ਅਰੈਸਟ ਕਰ ਰਹੇ ਹੋ, ਤੁੰਨ ਰਹੇ ਹੋ, ਤੇ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਤੁਸੀਂ ਇਹ ਨਾਇਨਸਾਫੀ ਹੈ, ਬਿਲਕੁਲ ਗਲਤ ਹੈ। ਤੁਹਾਨੂੰ ਸਿਰਫ ਇੱਕੋ ਇੱਕ ਕਾਰਨ ਹੈ ਕਿ ਤੁਸੀਂ ED, CBI ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਆਪੋਜੀਸ਼ਨ ਨੂੰ ਖਤਮ ਕਰਨ ਲਈ ਬਣਾਈ ਹੋਈ ਹੈ। ਦੇਖੋ, ਇਹ ਫੈਡਰਲ ਸਿਸਟਮ ਨੂੰ ਖਤਮ ਕਰਨ ਲਈ, ਇਹ ਡੈਮੋਕ੍ਰੇਸੀ ਖਤਮ ਹੋ ਜਾਏਗੀ। ਕੱਲ ਨੂੰ ਤੁਸੀਂ ਲੋਕ ਚਾਹ ਰਹੇ ਹੋ ਕਿ ਅਸੀਂ ਇਲੈਕਸ਼ਨ ਹੀ ਖਤਮ ਕਰ ਦਈਏ, ਹਿਟਲਰ ਰਾਜ ਪੈਦਾ ਕਰ ਦਈਏ, ਕਿ ਨਵਾਂ ਲੀਡਰ ਪੈਦਾ ਹੀ ਨਾ ਹੋ ਸਕੇ, ਲੋਕਾਂ ਨੂੰ ਉਹਦੇ ਹੱਕਾਂ ਬਾਰੇ ਪਤਾ ਹੀ ਨਾ ਲੱਗ ਸਕੇ। ਤੁਸੀਂ ਜਾਓ, ਜਿਨ੍ਹਾਂ ਦੇ ਮੱਧ ਪ੍ਰਦੇਸ਼ ਚਲੇ ਜਾਓ, ਰਾਜਸਥਾਨ ਚਲੇ ਜਾਓ, ਜਿੱਥੇ ਸਰਕਾਰਾਂ ਇਹਨਾਂ ਦੀਆਂ, ਉੱਥੇ ਮੇਰੇ ਦੋਸਤੋ ਜਿਹੜੇ ਅਫਸਰਸ਼ਾਹੀ ਹੈ ਉਹ ਵੀ ਇਹਨਾਂ ਦੀ ਗੁਲਾਮ ਹੈ। ਉਹ ਕਿਵੇਂ ਹੈ? ਇਹ ਲੋਕ ਪੇਪਰ ਵੀ ਲੀਕ ਕਰ ਦਿੰਦੇ ਆ। ਅਸੀਂ ਰਾਜਸਥਾਨ ਦੇ ਵਿੱਚ ਗਏ ਸੀਗੇ, ਉੱਥੇ ਪੇਪਰ ਤੱਕ ਲੀਕ ਹੁੰਦੇ ਆ। ਜਿਹੜੀ ਸਰਕਾਰਾਂ ਪੇਪਰ ਲੀਕ ਕਰ ਰਹੀਆਂ ਨੇ, ਕਿਆ ਉਹ ED ਦੇ ਦਾਇਰੇ ਦੇ ਵਿੱਚ ਨਹੀਂ ਆਉਂਦੀਆਂ? ਜਿਹੜੀਆਂ ਸਰਕਾਰਾਂ ਰੁਜ਼ਗਾਰ ਨੂੰ ਖਤਮ ਕਰ ਰਹੀਆਂ, ED ਦੇ ਦਾਇਰੇ 'ਚ ਨਹੀਂ ਆਉਂਦੀਆਂ? ਕਿ ਇਨਫੋਰਸਿਸ ਡਿਪਾਰਟਮੈਂਟ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਲਈ ਬਣ ਗਿਆ? ਇਹ ਸੋਚਣ ਵਾਲੀ ਗੱਲ ਹੈ ਤੇ ਇੱਕ ਬੜਾ ਹੀ ਗੰਭੀਰ ਮੁੱਦਾ ਹੈ। ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਡੈਮੋਕ੍ਰੇਸੀ ਖਤਮ ਹੋ ਜਾਏਗੀ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਸੁਨੇਹਾ ਲਾ ਦਿਓ ਕਿ ਤੁਸੀਂ ਇੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋ, ਕਿਸੇ ਪਾਰਟੀ ਦੇ ਨਹੀਂ। ਦੇਸ਼ ਦੀ ਨੁਮਾਇੰਦਗੀ ਕਰਨਾ ਸਿੱਖੋ, ਕਿਸੇ ਪਾਰਟੀ ਦੀ ਨਹੀਂ।
ਦੱਸਿਆ ਜਾ ਰਿਹਾ ਕੋਈ ਵਿਦੇਸ਼ੀ ਲੈਣ ਦੇਣ ਵੀ ਸੀਗਾ, ਕੋਈ ਮਨੀ ਦਾ, ਇਦਾਂ ਦਾ ਕੁਝ ਹੈਗਾ?
ਪਰ ਕਿਹੜੀ ਮਨੀ ਦਾ ਲੈਣ ਦੇਣ ਹੈਗਾ? ਜਿਹੜੇ ਹੁਣ ਸਿਸੋਦੀਆ ਸਾਹਿਬ ਨਾਲ ਕਿਹੜਾ ਕੋਈ ਮਨੀ ਦਾ ਲੈਣ ਦੇਣ ਸੀਗਾ? ਕੇਜਰੀਵਾਲ ਸਾਹਿਬ ਨਾਲ ਕਿਹੜੀ ਮਨੀ ਦਾ ਲੈਣ ਦੇਣ ਸੀਗਾ? ਹੋਰਾਂ ਤੁਸੀਂ ਘਰਾਂ 'ਚ ਵੜ ਕੇ ਕਿਹੜਾ ਕੋਈ ਲੈਣ ਦੇਣ ਹੈ ਜੀ? ਇੱਕ ਬੰਦਾ ਇੱਕ ਬਿਜ਼ਨਸਮੈਨ ਹੈ, ਤੁਸੀਂ ਉਹਦੇ ਅਕੋਰਡਿੰਗਲੀ ਉਹਨੂੰ ਵਾਚ ਆਊਟ ਕਰੋ, ਠੀਕ ਹੈ? ਉਹਨੂੰ ਤੁਸੀਂ ਨੋਟਿਸ ਸਰਵ ਕਰੋ, ਉਹ ਅਪੀਅਰ ਹੋਊਗਾ। ਇੱਕ ਪ੍ਰੋਸੈਸ ਹੈ ਨਾ, ਇੱਕ ਪ੍ਰੋਸੈਸ ਹੈ ਡਿਪਾਰਟਮੈਂਟ ਦਾ ਕਿ ਤੁਸੀਂ ਉਹਨੂੰ ਨੋਟਿਸ ਸਰਵ ਕਰੋ, ਅਪੀਅਰ ਹੋਊਗਾ, ਆਪਣੀ ਸਟੇਟਮੈਂਟ ਲੈ ਕੇ ਆਊਗਾ, ਸਭ ਕੁਝ ਲੈ ਕੇ ਆਊਗਾ। ਜੇ ਤੁਹਾਨੂੰ ਕਿਸੇ ਨਾ ਕਿਸੇ ਪਾਸੇ ਕੋਈ ਲੂਪ ਪੁਆਇੰਟ ਲੱਗੇ ਤਾਂ ਹੀ ਆਉਂਗੇ ਨਾ, ਕਹੀਂ ਤੁਸੀਂ ਮੂੰਹ ਚੱਕ ਕੇ ਰੇਡਾਂ ਮਾਰਨੇ ਸ਼ੁਰੂ ਕਰ ਦੋਗੇ। It's a just and just misuse of the power ਹੈ, ਇੱਕ ਪਾਵਰ ਦਾ ਮਿਸਯੂਜ਼ ਹੈ।
ਇੱਕ ਅਮਿਤ ਸ਼ਾਹ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ, ਕਹਿੰਦੇ ਕਿ ਹੌਲੀ ਹੌਲੀ ਆਪਾਂ ਸਾਰਾ ਕੁਝ ਸਾਹਮਣੇ ਲਿਆਵਾਂਗੇ, ਪ੍ਰੂਫ ਵੀ ਲਿਆਵਾਂਗੇ, ਸਭ ਕੁਝ ਲਿਆਵਾਂਗੇ। ਹਾਲਾਂਕਿ ਇਹ ਅਰਵਿੰਦ ਕੇਜਰੀਵਾਲ ਨੇ ਜਿਹੜਾ ਕੀ ਹੈ ਸੀਐਮ ਪਦ ਤੋਂ ਅਸਤੀਫਾ ਵੀ ਦੇ ਦਿੱਤਾ ਗਿਆ।
ਦੇਖੋ, ਸੀਐਮ ਪਦ ਇੱਕ ਬਹੁਤ ਬੜਾ ਪਦ ਹੈ। ਲੋਕੀ ਨਾ ਇੱਕ ਸਰਪੰਚੀ ਤੋਂ, ਇੱਕ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦੇ, ਉਸਨੇ ਸੀਐਮ ਪਦ ਛੱਡਤਾ। ਇਹ ਸਟੇਟਮੈਂਟ ਦਿੱਤੀ ਕਿ ਜੇ ਮੈਂ ਇਮਾਨਦਾਰ ਹਾਂ, ਜੇ ਮੈਂ ਲੋਕਾਂ ਦੇ ਵਿੱਚ ਇਮਾਨਦਾਰ ਹਾਂ ਤੇ ਲੋਕ ਮੈਨੂੰ ਵੋਟ ਪਾ ਦੇਣ, ਮੈਂ ਦੁਬਾਰਾ ਆ ਜਾਊਂਗਾ। ਪੀਐਮ ਸਾਹਿਬ ਨੂੰ ਕਹਿ ਦਿਓ, ਤੁਸੀਂ ਗੱਲ ਅਮਿਤ ਸ਼ਾਹ ਦੀ ਕੀਤੀ ਹੈ, ਉਹ ਤਾਂ ਆਪਣੇ ਬੱਚਿਆਂ ਨੂੰ ਸੈੱਟ ਕਰਨ 'ਚ ਲੱਗਾ ਹੋਇਆ। ਉਹ ਇਨਸਾਨ ਤਾਂ ਆਪਣੇ ਬੇਟੇ ਨੂੰ ਸੈੱਟ ਕਰ ਰਿਹਾ। ਕਿੱਥੇ ਇੱਕ ਬਹੁਤ ਬੜੇ ਬੋਰਡ ਦੇ ਵਿੱਚ, ਜੋ ਕਿ ਦੁਨੀਆ ਦਾ ਸਭ ਤੋਂ ਬੜਾ ਬੋਰਡ ਹੈ, ਉਹ 'ਚ ਚੇਅਰਮੈਨ ਲਾਤਾ, ਉਸ ਨੂੰ ਬੈਟ ਫੜਨਾ ਨਹੀਂ ਆਉਂਦਾ। ਹੁਣ ਤਾਂ ਆਪਣਾ ਬੱਚਾ, ਉਹ ਤਾਂ ਆਪਣੇ ਇੱਕ ਪਰਿਵਾਰਵਾਦ ਵਾਲੇ ਪਾਸੇ ਤੁਰ ਪਏ ਨੇ।
ਤੇ ਅੱਜ ਸਾਂਸਦ ਸੰਜੀਵ ਅਰੋੜਾ ਨੂੰ ਬਣਾਇਆ ਨਿਸ਼ਾਨਾ ED ਨੇ।
ਕੀ ਕਹਿਣਾ ਚਾਹੋ?
ਦੇਖੋ, ਬਿਲਕੁਲ, ਜਿਹੜਾ ਬੁਲਾਰਾ ਦੇਸ਼ ਦੀ ਗੱਲ ਰੱਖਦਾ ਹੈ ਉਸ ਮੰਦਰ ਦੇ ਵਿੱਚ, ਜਿਹੜਾ ਬੁਲਾਰਾ ਇੱਕ ਹੱਕਾਂ ਦੀ ਗੱਲ ਰੱਖਦਾ ਉਸ ਮੰਦਰ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਜਿਹੜਾ ਤੁਹਾਨੂੰ ਲਲਕਾਰ ਰਿਹਾ, ਤੁਹਾਨੂੰ ਕਹਿ ਰਿਹਾ ਕਿ ਤੁਸੀਂ ਲੋਕ ਗਲਤ ਹੋ, ਤੁਸੀਂ ਉਹਦੀ ਆਵਾਜ਼ ਦਬਾਉਣ ਲਈ ਉਹਦੇ ਤੇ ED ਦੀ ਰੇਡ ਕਰ ਰਹੇ ਹੋ। ਕਿਆ ਸਹੀ ਹੈ? ਤੁਸੀਂ ਪਾਰਲੀਮੈਂਟ ਦੇ ਵਿੱਚ ਜਵਾਬ ਦਿਓ, ਆਪੋਜੀਸ਼ਨ ਦੇ ਵਿੱਚ ਜਵਾਬ ਦਿਓ, ਤੁਸੀਂ ਉੱਥੇ ਖੜ ਕੇ ਜਵਾਬ ਦਿਓ ਕਿਆ ਗਲਤ ਹੈ ਤੇ ਕਿਆ ਚੀਜ਼। ਉਹ ਇੱਕ ਨੁਮਾਇੰਦਾ ਹੈ, ਉਹ ਨੁਮਾਇੰਦਾ ਹੈ ਲੋਕਾਂ ਦਾ। ਤੁਸੀਂ ਲੋਕਾਂ ਦੇ ਨੁਮਾਇੰਦੇ ਨਾਲ ਇਸ ਤਰ੍ਹਾਂ ਬਿਹੇਵ ਕਰ ਰਹੇ ਹੋ। ਤੁਸੀਂ ਉਹਦੇ ਨਾਲ ਕੰਟੈਸਟ ਕਰੋ, ਗੱਲ ਕਰੋ ਪਾਰਲੀਮੈਂਟ ਦੇ ਵਿੱਚ, ਓਪਨ ਚੈਲੰਜ ਹੈ, ਆਓ ਗੱਲ ਕਰੋ। ਇਹਨਾਂ ਚੀਜ਼ਾਂ ਨਾਲ ਤੁਸੀਂ ਕੀ ਕਰ ਲਓਗੇ? ਕੁਝ ਨਹੀਂ ਹੋਣਾ ਇਹਨਾਂ ਚੀਜ਼ਾਂ ਨਾਲ। ਇਹ ਡੈਮੋਕ੍ਰੇਸੀ ਦਾ ਘਾਣ ਹੈ, ਕਤਲ ਹੈ। ਇਹ ਇਤਿਹਾਸਕਾਰ ਜਦੋਂ ਇਤਿਹਾਸ ਲਿਖਣਗੇ ਨਾ, ਤੇ ਹਿਟਲਰ ਤੋਂ ਵੀ ਬੜਾ ਤੇ ਹਿਟਲਰ ਤੋਂ ਵੀ ਕਰੂਰ ਇਸ ਇਨਸਾਨ ਨੂੰ ਲਿਖਣਗੇ ਵੀ ਜਿਹਦਾ ਇੱਕੋ ਇੱਕ ਮਨਸ਼ਾ ਸੀ ਦੇਸ਼ ਨੂੰ ਬਰਬਾਦ ਕਰਨਾ, ਅੱਛੇ ਲੀਡਰਾਂ ਨੂੰ ਤਬਾਹ ਕਰਨਾ, ਤੇ ਇੱਕ ਤਾਂ ਕਿ ਲੋਕ ਜਾਗ ਸਕਣ, ਲੋਕਾਂ ਨੂੰ ਆਪਣੇ ਹੱਕ ਹਕੂਕ ਦਾ ਨਾ ਪਤਾ ਹੋਵੇ।
ਧੱਕੇਸ਼ਾਹੀ ਲੱਗ ਰਹੀ ਹੈ?
ਲੱਗ ਰਹੀ ਹੈ ਤਾਂ ਹੈ ਧੱਕੇਸ਼ਾਹੀ। ਲੱਗਣਾ ਤਾਂ ਤਾਂ ਹੁੰਦਾ ਨਾ ਕਿ ਗੱਲ ਹੋਣ ਵਾਲੀ ਹੈ, ਇਹ ਤਾਂ ਸਰਾਸਰ ਹੈ। ਜਿਵੇਂ ਸਾਡੇ ਲੋਕ ਸਭਾ ਇੰਚਾਰਜ ਨੇ ਗੱਲ ਕਹੀ ਕਿ ਅਸੀਂ ਲੋਕ ਪੜ੍ਹੇ ਲਿਖੇ ਜਮਾਤ ਦੇ ਲੋਕ ਇੱਥੇ ਆਣ ਕੇ ਬੈਠੇ ਹਾਂ। ਕਿਉਂ ਬੈਠੇ ਹਾਂ? ਤਾਂ ਕਿ ਧੱਕੇਸ਼ਾਹੀ ਨਾ ਹੋਵੇ। ਇੱਕ ਡਾਕਟਰ ਇੱਥੇ ਬੈਠਾ ਹੈ, ਸੀਏ ਸਾਹਿਬ ਇੱਥੇ ਬੈਠੇ ਹੈ, ਚੇਅਰਮੈਨ ਇੱਥੇ ਬੈਠਾ, ਮੈਂ ਵਕੀਲ ਇੱਥੇ ਬੈਠਾ, ਪਿੱਛੇ ਚੰਗੇ ਵਪਾਰੀ ਵੀ ਇੱਥੇ ਬੈਠੇ ਆ। ਕਿਉਂ ਬੈਠੇ ਆ? ਸਿਰਫ ਤੇ ਸਿਰਫ ਧੱਕੇਸ਼ਾਹੀ ਦੇ ਨਾਲ। ਇੱਕ ਸਹੀ ਸਹੀ ਫੈਡਰਲ ਸਿਸਟਮ ਅਡਾਪਟ ਕਰੋ, ਉਹ ਤੁਹਾਡੇ ਕੋਲ ਹੈ ਨਹੀਂ।
ਅਗਲਾ ਨਿਸ਼ਾਨਾ ਕਿੱਥੇ ਸਾਧਿਆ, ਕੁਝ ਪਤਾ?
ਕੁਛ ਨਹੀਂ ਪਤਾ ਜੀ, ਕਿੱਥੇ ਮਾਰ ਦੇਣ ਜੀ ਇਹ। ਇਹ ਤਾਂ ਅੱਲਾ ਜਾਣੇ ਜੀ। ਇਹ ਤਾਂ ਉਹ ਸ਼ਿਕਾਰੀ ਨੇ ਵੀ ਜਿਹੜਾ ਲੱਗ ਗਿਆ, ਜਿਹਨੇ ਤੂੰ ਕਰਦਾ, ਕਹਿੰਦਾ ਵੀ ਹੁਣ ਤੇਰੀ ਵਾਰੀ, ਹੁਣ ਤੇਰੀ ਵਾਰੀ।
ਤੁੱਕਾ।
ਤੁੱਕਾ ਜੀ ਬਸ, ਜਿਹੜਾ ਮਾਰਤਾ ਮਾਰਤਾ, ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਕੌਣ ਪੁੱਛੂਗਾ ਇਹਨਾਂ ਨੂੰ? ਕੋਈ ਹੈ ਹੀ ਪੁੱਛਣ ਵਾਲਾ? ਜਿਹਨੂੰ ਮਰਜ਼ੀ ਮਾਰ ਦੇਣ ਜੀ ਇਹ ਲੋਕ।
ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਦੇਖੋ, ਜਦ ਤੱਕ ਇਹ ਲੋਕ ਹਟਦੇ ਨਹੀਂ, ਆਪਾਂ ਸੜਕਾਂ ਤੇ ਬੈਠੇ ਹਾਂ ਜੀ। ਈਵਨ ਸਾਨੂੰ ਜੋ ਵੱਧ ਤੋਂ ਵੱਧ ਕਰਨਾ ਪਏ ਕਰਾਂਗੇ ਤੇ ਹਾਈ ਕਮਾਂਡ ਦਾ ਜੋ ਸਾਡਾ ਡਿਸੀਜਨ ਹੋਏਗਾ, ਅਸੀਂ ਉੱਤੇ ਬਾਉਂਡ ਹੈ। ਸਾਨੂੰ ਲੋਕਤੰਤਰ ਬਚਾਉਣ ਲਈ ਜੇ ਸਾਡਾ ਸੀਐਮ ਕੁਰਸੀ ਛੱਡ ਸਕਦਾ ਤਾਂ ਦੋਸਤੋ, ਅਸੀਂ ਆਪਣਾ ਘਰ-ਬਾਰ ਛੱਡ ਕੇ ਇੱਥੇ ਹੀ ਬੈਠੇ।
ਬਿਲਕੁਲ ਸਾਫ਼ ਸਪਸ਼ਟੀ ਵਿੱਚ ਕਿਹਾ ਕਿ ਜਦ ਤੱਕ ED ਦਾ ਧੱਕਾਸ਼ਾਹੀ ਖਤਮ ਨਹੀਂ ਹੋਏਗਾ, ਜਦ ਤੱਕ ਇਹ ਹਾਈ ਕਮਾਂਡ ਤੋਂ ਸਾਨੂੰ ਉੱਪਰ ਆਰਡਰ ਨਹੀਂ ਆਏਗਾ, ਤੇ ਤਦ ਤੱਕ ਅਸੀਂ ਆਮ ਆਦਮੀ ਸਾਂਸਦ ਦੇ ਨਾਲ ਜਿਹੜੇ ਕੀ ਹੈ ਨਾਲ ਖੜੇ ਹੋਵਾਂਗੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੀਜੇਪੀ ਸਰਕਾਰ ਮੁਰਦਾਬਾਦ ਦੇ ਬੈਨਰ ਹੱਥਾਂ ਦੇ ਵਿੱਚ ਫੜੇ ਹੋਏ ਹੈ, ED ਦੇ ਖਿਲਾਫ ਜਿਹੜੇ ਕੀ ਹੈ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਹੈ। ਹਾਲਾਂਕਿ ਸਵੇਰੇ ਹੀ ਸਵੇਰੇ ਤੜਕੇ ਆਮ ਆਦਮੀ ਪਾਰਟੀ ਸਾਂਸਦ ਦੇ ਘਰੇ ਜਿਹੜਾ ਕੀ ਹੈ ਰੇਡ ਮਾਰੀ ਜਾਂਦੀ ਹੈ। ਤੇ ਹੁਣ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉੱਧਰ ਦੀਆਂ ਕਿ ਉੱਧਰ ਦੀ ਤਸਵੀਰਾਂ ਵੀ ਦਿਖਾਵਾਂਗੇ। ਹੱਥਾਂ 'ਚ ਸਾਰੇ ਡਾਕਟਰ ਵੀ ਇੱਥੇ ਬੈਠੇ, ਚੇਅਰਮੈਨ ਵੀ ਇੱਥੇ ਜਿਹੜੇ ਬੈਠੇ, ਇੱਥੇ ਵਕੀਲ ਸਾਹਿਬ ਬੈਠੇ ਹੈ ਤੇ ਹੋਰ ਵੀ ਅਨਿ ਜਿਹੜੇ ਵਰਕਰ ਇੱਥੇ ਜਿਹੜੇ ਕੀ ਹੈ ਮੌਜੂਦ ਨੇ, ਆਪਣਾ ਕਾਰੋਬਾਰ ਛੱਡ ਕੇ, ਕੰਮ ਕਾਰ ਛੱਡ ਕੇ ਇੱਥੇ ਬੈਠੇ ਨੇ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਮੋਦੀ ਫਾਸੀਵਾਦੀ ਦੇ ਜਿਹੜਾ ਕੀ ਹੈ ਬੈਨਰ ਵੀ ਹੱਥਾਂ 'ਚ ਵਿੱਚ ਫੜਿਆ ਗਿਆ ਵਾ ਤੇ ਨਾਅਰੇਬਾਜ਼ੀ ਵੀ ਜਿਹੜੀ ਕੀ ਹੈ ਲਗਾਤਾਰ ਲਾਈ ਜਾ ਰਹੀ ਹੈ। ਤੇ ਹੁਣ ਇਹ ਤਸਵੀਰਾਂ ਨੇ ਚੰਡੀਗੜ੍ਹ ਰੋਡ ਦੇ ਹੈਂਪਟਨ ਹੋਮਜ਼ ਦੇ ਬਾਹਰ ਦੀਆਂ, ਜਿੱਥੇ ਕਿ ED ਨੇ ਆਮ ਆਮ ਆਦਮੀ ਪਾਰਟੀ ਦੇ ਸਾਂਸਦ ਦੇ ਘਰ ED ਨੇ ਛਾਪਾ ਮਾਰਿਆ ਹੋਇਆ ਹੈ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ। ਹੁਣ ਉਹਨਾਂ ਦੇ ਵੱਲੋਂ, ਆਮ ਆਦਮੀ ਵਰਕਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਗਲੀ ਰਣਨੀਤੀ ਜਿਹੜੀ ਕੀ ਹੈ ਜਲਦੀ ਦੱਸੀ ਜਾਏਗੀ। ਜੁੜੇ ਹੋ Ludhiana Live ਦੇ ਨਾਲ, ਧਰਮਪਾਲ ਤਰ੍ਹਾਂ ਯੂਐਮਬੀ ਰਿਪੋਰਟ। ਧੰਨਵਾਦ।